ਇਹ ਵਾਲੇ ਨੋਵਲ ਦੇ ਵਿੱਚ ਨਾ ਆਪਾਂ ਨੂੰ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਕਰੈਕਟਰ ਦੇਖਣ ਨੂੰ ਮਿਲਦੇ ਆ। ਤੇ ਇੱਕ ਅਲੈਕਸੀਆ ਦਾ ਕਰੈਕਟਰ ਹੈ, ਜਿਹੜਾ ਕਿ ਜੰਗ ਦੇ ਦੌਰਾਨ ਆਪਣੇ ਪੈਰ ਖੋ ਚੁੱਕਿਆ ਆ, ਯਾਨੀ ਕਿ ਉਹਦੇ ਪੈਰ ਵੱਢਣੇ ਪਏ ਜੰਗ ਦੇ ਦੌਰਾਨ, ਤੇ ਉਹਨੂੰ ਹੁਣ ਇਹ ਲੱਗਦਾ ਹੈ ਕਿ ਉਹਦਾ ਦੁੱਖ ਸਾਰਿਆਂ ਤੋਂ ਵੱਡਾ ਆ। ਤੇ ਉੱਥੇ ਇੱਕ ਟੈਂਕਮੈਨ ਦਾ ਕਰੈਕਟਰ ਹੈ, ਜਿਹਨੂੰ ਜੰਗ ਦੇ ਦੌਰਾਨ ਮੂੰਹ ਦੇ ਉੱਤੇ ਬਹੁਤ ਸਾਰੀਆਂ ਸੱਟਾਂ ਲੱਗ ਗਈਆਂ ਤੇ ਮੂੰਹ ਦੇ ਉੱਤੇ, ਚਿਹਰੇ ਦੇ ਉੱਤੇ ਬਹੁਤ ਸਾਰੇ ਜ਼ਖਮ ਹੋ ਗਏ। ਹੁਣ ਉਹਨੂੰ ਲੱਗਦਾ ਆ ਕਿ ਉਹਦਾ ਦੁੱਖ ਸਭ ਤੋਂ ਵੱਡਾ ਆ। ਜਿਵੇਂ ਉਹ ਅਲੈਕਸੀਆ ਬਾਰੇ ਸੋਚਦਾ ਆ, ਕਹਿੰਦਾ ਇਹ ਅੱਜ ਪੈਰਾਂ ਨੂੰ ਕੌਣ ਦੇਖਦਾ ਆ, ਹੈਂ, ਕਹਿੰਦਾ ਹਰ ਚੀਜ਼ ਚਿਹਰੇ ਨਾਲ ਨਿਰਭਰ ਕਰਦੀ ਆ, ਤੁਹਾਡੇ ਰੁਤਬੇ ਨਾਲ ਨਿਰਭਰ ਕਰਦੀ ਆ। ਤੇ ਉਹ ਸੋਚਦਾ ਆ ਕਿ ਕਹਿੰਦਾ ਤਾਂ ਇਹ ਜਿੱਦੀ ਬੰਦਾ ਆ, ਪਾਇਲਟ ਰਿਹਾ ਆ, ਸਾਰੇ ਇਹਨੂੰ ਜਾਣਦੇ ਆ, ਪਿਆਰ ਕਰਦੇ ਆ, ਤੇ ਇਹਨੂੰ ਕੌਣ ਰੋਕ ਸਕਦਾ ਆ। ਉਧਰ ਅਲੈਕਸੀਆ ਸੋਚਦਾ ਆ, ਕਹਿੰਦਾ ਜੇ ਇਹਦੇ ਚਿਹਰੇ ਤੇ ਧੱਬੇ ਪੈ ਵੀ ਚੁੱਕੇ ਆ ਟੈਂਕਮੈਨ ਦੇ, ਇਹਨੇ ਕਿਹੜਾ ਗਾਂਹ ਜਾ ਕੇ ਐਕਟਰ ਬਣਨਾ ਆ। ਕਹਿੰਦਾ ਜਿੱਦੀ ਬੰਦਾ ਆ, ਤਾਕਤਵਰ ਬੰਦਾ ਆ, ਤੇ ਟੈਂਕ ਦੀ ਫੋਰਸ ਦੇ ਵਿੱਚ ਵਾਪਸ ਜਾਣ ਤੋਂ ਇਹਨੂੰ ਕੋਈ ਰੋਕ ਨਹੀਂ ਸਕਦਾ। ਤੇ ਇਹ ਉਦਾਂ ਹੀ ਹੁੰਦਾ ਹੈ ਕਿ ਹਰ ਬੰਦੇ ਨੂੰ ਆਪਣਾ ਹੀ ਦੁੱਖ ਜ਼ਿਆਦਾ ਵੱਡਾ ਲੱਗਦਾ ਹੈ, ਆਪਣੀ ਪਰੇਸ਼ਾਨੀ ਜ਼ਿਆਦਾ ਵੱਡੀ ਲੱਗਦੀ ਹੈ, ਪਰ ਹਰ ਬੰਦੇ ਦੀ ਆਪਣੀ ਆਪਣੀ ਪ੍ਰੋਬਲਮ ਹੁੰਦੀ ਹੈ। ਤੇ ਪਰ ਇਹ ਨੋਵਲ ਦੇ ਵਿੱਚ ਆਪਾਂ ਨੂੰ ਬਹੁਤ ਅਲੱਗ ਤਰੀਕੇ ਦੇ ਕਰੈਕਟਰ ਦੇਖਣ ਨੂੰ ਮਿਲ ਜਾਂਦੇ ਆ, ਤੇ ਜਿਹਦਾ ਨਾਮ ਆ ਅਸਲੀ ਇਨਸਾਨ ਦੀ ਕਹਾਣੀ। ਤੇ ਇੱਥੇ ਇਹ, ਇਹ ਥੋੜ੍ਹੀ ਜਿਹੀ ਅੱਗੇ ਜਾ ਕੇ ਆਪਾਂ ਨੂੰ ਇਹ ਵੀ ਪਤਾ ਲੱਗਦਾ ਆ ਕਿ ਇਹ ਬੁੱਕ ਦਾ ਨਾਮ ਕਿੱਦਾਂ ਰੱਖਿਆ ਗਿਆ, ਕਿਹੜੇ ਇਨਸਾਨ ਨੂੰ ਅਸਲੀ ਇਨਸਾਨ ਦਾ ਕਿਹਾ ਗਿਆ।